ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਅਧੀਨ ਸਿਹਤ ਕਾਰਡ ਬਣਾਉਣ ਵਾਲੇ ਸੈਂਟਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਆਮ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ 10 ਲੱਖ ਤੱਕ ਦਾ ਮੁਫਤ ਇਲਾਜ ਦੇ ਲਾਭਾਂ ਦੇ ਬਾਰੇ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਹੈ ਅਤੇ ਇਸ ਸਿਹਤ ਕਾਰਡ ਬਣਾਉਣ ਦੀ ਪੂਰੀ ਪ੍ਰਕਿਰਿਆ ਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਾ ਦਿੱਤਾ ਗਿਆ। ਇਸ ਮੌਕੇ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਵੀ ਮੌਜੂਦ ਸਨ। ਉਹਨਾਂ ਨੇ ਦੱਸਿਆ ਕਿ ਇਹ ਮਹੱਤਵਪੂਰਨ ਸਿਹਤ ਯੋਜਨਾ 22 ਜਨਵਰੀ ਤੋਂ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕੀ ਹੈ ਅਤੇ ਇਸ ਦੇ ਅਧੀਨ ਸ਼ੁਰੂਆਤ ਜਿਹੜੀ ਆ ਹੋਈ ਆ ਮੁਫਤ ਇਲਾਜ ਦੀ। ਹਾਲਾਂਕਿ ਇਸੇ ਦੌਰਾਨ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਇਸ ਯੋਜਨਾ ਦੇ ਅਧੀਨ ਸਿਹਤ ਕਾਰਡ ਬਣਵਾਉਣ ਦੇ ਲਈ ਕਿਸੇ ਵੀ ਕਿਸਮ ਦੀ ਕੋਈ ਫੀਸ ਨਹੀਂ ਦੇਣੀ ਪਵੇਗੀ।
ਹਾਂ, ਇਹ 22 ਨੂੰ ਚਾਲੂ ਹੋ ਗਈ ਸੀ ਜੀ, ਸਾਰੇ ਪੰਜਾਬ 'ਚ ਲਾਗੂ ਆ। ਇਹਦੇ ਵਿੱਚ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਤੇ 3 ਕਰੋੜ ਜਿਹੜੇ ਬੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ 10 ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਮਿਲੇਗਾ, ਜੋ ਕਿ ਆਪਣੀ ਕਿਸਮ ਦੀ ਇੱਕ ਨਿਵੇਕਲੀ ਪੂਰੇ ਦੇਸ਼ ਵਿੱਚ ਵੀ ਔਰ ਦੁਨੀਆ ਦੇ ਵਿੱਚ ਵੀ ਇਹ ਪਹਿਲੀ ਵਾਰੀ ਹੈ ਕਿ ਕੋਈ ਜਿਹੜੀ ਸਟੇਟ ਗਵਰਨਮੈਂਟ ਹੈ, ਉਹ 100% ਜਿਹੜੀ ਫੰਡਡ ਹੈ ਬਾਈ ਦਾ ਗਵਰਨਮੈਂਟ, ਜਿਹਦੇ ਵਿੱਚ ਕਾਰਡ ਬਣਾਉਣ ਤੋਂ ਲੈ ਕੇ ਸਾਰਾ ਇਲਾਜ ਕਰਾਉਣ ਤੱਕ ਕੈਸ਼ਲੈਸ ਸਕੀਮ ਹੈ ਔਰ ਇਹ ਤੁਸੀਂ 1 ਰੁਪਈਆ ਵੀ ਨਹੀਂ ਦੇਣਾ। ਔਰ ਕੋਈ ਵੀ, ਰੱਬ ਨਾ ਕਰੇ, ਤੁਸੀਂ ਤੰਦਰੁਸਤ ਰਹੋ ਤੇ ਮਤਲਬ ਅਸੀਂ ਚਾਹੁੰਦੇ ਹਾਂ, ਸਾਡੀ ਅਰਦਾਸ ਤਾਂ ਇਹੀ ਹੈ, ਬਟ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੋ ਜਾਏ, ਨਾਮੁਰਾਦ ਬਿਮਾਰੀ ਹੋ ਜਾਏ, ਐਕਸੀਡੈਂਟ ਹੋ ਜਾਏ, ਕੋਈ ਹੋਰ ਮੁਸੀਬਤ ਆ ਜਾਏ, ਮੈਡੀਕਲ ਪ੍ਰੋਬਲਮ ਹੋ ਜਾਏ, ਤਾਂ ਬੰਦਾ ਮਤਲਬ ਇੱਕ ਪਹਿਲਾਂ ਤਾਂ ਸੋਚੇ ਵੀ ਮੈਂ ਹਸਪਤਾਲ ਜਾਵਾਂ, ਬਜ਼ੁਰਗਾਂ ਦਾ ਕੀ ਕਰੀਏ ਆਪਾਂ। ਉਹਦੇ ਮਨ 'ਚ ਦੁਵਿਧਾ ਹੋਵੇ, ਪਹਿਲਾਂ ਤਾਂ ਰਿਸ਼ਤੇਦਾਰਾਂ ਨੂੰ ਕਰੇ ਵੀ ਪੈਸੇ ਇਕੱਠੇ ਕਰੀਏ, ਕਿੱਦਾਂ ਕਰੀਏ, ਕਿੱਥੋਂ ਕਰਜ਼ਾ ਲਈਏ, ਕੀ ਕਰੀਏ। ਉਹ ਕਿਸੇ ਦੁਵਿਧਾ 'ਚ ਨਾ ਹੋਵੇ, ਜਾ ਕੇ ਆਪਣਾ ਟਾਈਮ ਸਿਰ ਇਲਾਜ ਕਰਾਵੇ ਤੇ ਤੰਦਰੁਸਤ ਹੋ ਕੇ ਆਪਣੇ ਘਰ ਨੂੰ ਜਾਵੇ ਤੇ ਉਹਦੇ ਤੇ ਪਰੇਸ਼ਾਨੀ ਨਾ ਹੋਵੇ।
ਡਾਕਟਰ ਸਾਹਿਬ, ਇੱਕ ਜਿਹੜਾ ਆਯੁਸ਼ਮਾਨ ਕਾਰਡ ਹੁੰਦਾ ਸੀਗਾ, ਉਹ ਪਹਿਲਾਂ ਜਿਹੜਾ ਕਈ ਬਿਮਾਰੀਆਂ ਕਵਰ ਨਹੀਂ ਕਰਦਾ ਸੀਗਾ। ਹੁਣ ਇਹ ਜਿਹੜਾ ਕਾਰਡ ਤੁਸੀਂ ਆਪਾਂ ਇੰਨੀ ਵਧੀਆ ਸਹੂਲਤ ਦੇ ਰਹੇ ਆ, ਤਾਂ ਇਹਦੇ ਵਾਸਤੇ ਹੁਣ ਆਪਾਂ ਸਾਰੀ ਬਿਮਾਰੀਆਂ ਕਵਰ ਹੋਣਗੀਆਂ?
ਇਹਦੇ ਵਿੱਚ ਸਾਰੀਆਂ ਬਿਮਾਰੀਆਂ ਕਵਰਡ ਆ ਜੀ। ਨੰਬਰ 1, ਉਹਦੇ ਵਿੱਚ ਕਵਰ 5 ਲੱਖ ਦਾ ਸੀ, ਇਹਦੇ ਵਿੱਚ 10 ਲੱਖ ਦਾ ਹੈਗਾ। ਨੰਬਰ 2, ਤੀਜੀ ਗੱਲ ਇਹ ਆ ਵੀ ਜਿਹੜੀ ਡਾਕਟਰਾਂ ਨਾਲ, ਹਸਪਤਾਲਾਂ ਨਾਲ ਸੰਬੰਧਿਤ ਹੈ, ਉਹ ਇਹ ਹੈਗੀ ਆ ਕਿ ਪਹਿਲਾਂ ਉਹਦੀ ਪੇਮੈਂਟ ਲਏ ਹੁੰਦੇ ਸੀ। ਹੁਣ ਕਿਉਂਕਿ ਬਜਟ ਦੇ ਵਿੱਚ ਇਹਦੀ ਪ੍ਰੋਵੀਜ਼ਨ ਹੈ, ਪੈਸੇ ਪਹਿਲਾਂ ਰੱਖਿਆ ਅਸੀਂ, ਜਿਹੜੀ ਇੰਸ਼ੋਰੈਂਸ ਕੰਪਨੀ ਆ ਉਹਨੂੰ ਪੈਸੇ ਪਹਿਲਾਂ ਦੇ ਦਿੱਤੇ। ਮੈਂ ਵਾਰੀ ਵਾਰੀ ਗੱਲ ਕਰ ਰਿਹਾ, ਉਹਨੂੰ ਅਸੀਂ ਪਹਿਲਾਂ ਹੀ ਪੈਸੇ ਦੇ ਦਿੱਤੇ ਵੀ ਆਹ ਚੱਕ ਪੈਸੇ, ਇਲਾਜ ਵਧੀਆ ਹੋਣਾ ਚਾਹੀਦਾ, ਡਾਕਟਰਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ, ਮਰੀਜ਼ਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਸੋ ਇਹ ਬੜੀ ਨਿਵੇਕਲੀ ਸਕੀਮ ਆ, ਇਸੇ ਕਰਕੇ ਨਿਵੇਕਲੀ ਆ ਜੀ। ਇਹਦੇ 'ਚ ਇਹਦੇ ਸਾਰੇ ਨਵੇਂ ਫੀਚਰਸ ਹੈਗੇ ਆ ਤੇ ਉਹਦੇ 'ਚ ਸਿਰਫ ਜਿਹੜੀ ਕਾਸਮੈਟਿਕ ਸਰਜਰੀ ਆ, ਉਹ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹ ਅਸੀਂ ਕੁਝ ਜਿਹੜੇ ਹੁੰਦੇ ਆ ਰਿਜ਼ਰਵ ਪੈਕੇਜ ਹੁੰਦੇ ਆ। ਬਾਕੀ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਸਰਜਰੀਜ਼ A to Z, ਕੋਈ ਵੀ ਬਿਮਾਰੀ ਹੋਵੇ ਜਿਹੜੀਆਂ, ਮੈਂ ਕੱਲ ਵੀ ਦੇਖਿਆ ਸੀ, ਆਪਣੇ ਕਿਸੇ ਦੀ ਪ੍ਰਾਈਵੇਟ ਇੰਸ਼ੋਰੈਂਸ ਹੋਈ ਹੋਈ ਹੈ ਜੀ ਕਿਸੇ ਦੀ?
ਹਾਂਜੀ।
ਤੁਸੀਂ ਕਰਾਈ?
ਕਰਾਈ ਹੋਈ ਹੈ।
ਕਿੰਨੇ ਕੁ ਦੀ ਕਰਾਈ ਹੈ ਤੁਸੀਂ ਉਹ? ਕਿੰਨੇ ਬੰਦਿਆਂ ਦੀ ਉਹ?
ਮੇਰੀ ਫੈਮਿਲੀ ਦੀ ਹੈ ਜੀ, ਚਾਰ ਬੰਦਿਆਂ ਦੀ। ਔਰ ਉਹਦਾ ਅਸੀਂ 45,000 ਰੁਪਇਆ ਪ੍ਰੀਮੀਅਮ ਪੇ ਕੀਤਾ ਸੀ ਇੱਕ ਸਾਲ ਦਾ।
10 ਕਿੰਨੇ ਲੱਖ ਦੀ ਆ?
ਉਹ 5 ਲੱਖ ਦੀ ਕਰਵਾਈ ਸੀ ਜੀ।
5 ਲੱਖ ਦੀ ਹੈ, ਇਹ 10 ਲੱਖ ਦੀ ਆ। 45,000, ਜੇ 10 ਦੀ ਕਰਾਣਗੇ ਤਾਂ ਸ਼ਾਇਦ ਉਹ 60 70 ਲੱਖ ਰੁਪਏ ਇਹਨਾਂ ਦਾ ਹਰ ਸਾਲ ਬਚੂਗਾ ਜੀ। ਤੇ ਤੁਸੀਂ 6 ਸਾਲ ਨਾਲ, 5 ਸਾਲ ਨਾਲ ਗੁਣਾ ਕਰ ਲਓ ਇਹਨੂੰ ਮਤਲਬ।
ਇਹ ਡਾਕਟਰ ਸਾਹਿਬ, ਜਿਹੜਾ ਹੈਗਾ
ਇਹ ਇੰਨਾ ਫਾਇਦਾ ਜੀ, ਮੈਂ ਕੱਲ ਵੀ
ਮਾਨ ਸਰਕਾਰ ਨੇ ਜੀ ਬਹੁਤ ਵਧੀਆ ਮਤਲਬ
ਇਹ ਬਹੁਤ ਵੱਡੀ ਗੱਲ ਹੈ ਜੀ। ਇਹਦੇ ਚ ਲਿਮਿਟੇਸ਼ਨਸ ਹੋਣੀ ਆ, ਪ੍ਰੀ ਐਗਜ਼ਿਸਟਿੰਗ ਡਿਜ਼ੀਜ਼ ਕਵਰਡ ਨਹੀਂ ਹੈ ਜੀ, ਆ ਫਲਾਨਾ ਕਵਰਡ ਨਹੀਂ ਹੈ ਜੀ। ਫਿਰ ਤੁਹਾਨੂੰ ਜਦੋਂ ਪੈਸੇ ਦੇਣੇ ਹੁੰਦੇ ਆ, ਉਹ ਚ ਕੱਟ ਲਗਾ ਦਿੰਦੇ ਆ ਉਹ। ਜੇ ਤੁਹਾਡਾ ਜਿੰਨੇ ਦਾ ਬਿੱਲ ਬਣਦਾ, ਉਸ ਤੋਂ ਅੱਧੇ ਪੈਸੇ ਦਿੰਦੇ ਆ ਉਹ। ਮਤਲਬ ਇਹਦੇ ਚ ਕੋਈ ਕੁਛ ਹੈ ਹੀ ਨਹੀਂ, ਕੈਸ਼ਲੈਸ ਹੈ ਜੀ।
ਡਾਕਟਰ ਸਾਹਿਬ, ਇਹ ਜਿਹੜਾ ਕਾਰਡ ਹੈਗਾ, ਕੱਲੇ ਕੱਲੇ ਪਰਿਵਾਰ ਦਾ ਬਣੂਗਾ ਤੇ ਇੱਕੇ ਫੈਮਿਲੀ ਦਾ ਬਣੂਗਾ ਇੱਕ ਕਾਰਡ?
ਨਹੀਂ, ਦੇਖੋ, ਜਿਹੜਾ ਕਵਰ ਹੈਗਾ ਉਹ 10 ਲੱਖ ਦਾ ਪਰ ਫੈਮਿਲੀ ਹੈ। ਮੈਂ ਬੜੀ ਵਾਰੀ ਕਲੀਅਰ ਕੀਤਾ, 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਬੈਨੀਫਿਟ ਮਿਲਣਾ, ਬਟ ਉਹਦੇ ਚ ਮੈਂਬਰ ਪੰਜ ਹੋ ਸਕਦੇ ਆ, ਲੇਕਿਨ ਕਾਰਡ ਪੰਜਾਂ ਦਾ ਹੀ ਬਣੂਗਾ ਜੀ। ਮੰਨ ਲਓ ਜੇ ਕੋਈ ਜਿਹੜਾ ਬੰਦਾ ਬਿਮਾਰ ਹੋਊਗਾ, ਉਹਨੂੰ ਤਾਂ ਆਪਣਾ ਕਾਰਡ ਦੇਣਾ ਜਾ ਕੇ, ਕਾਰਡ ਸਭ ਦਾ ਬਣੂਗਾ ਜੀ।
ਸਰ, ਜਿਹੜੀ 5 ਲੱਖ ਸੈਂਟਰ ਸਰਕਾਰ ਦੇ ਰਹੀ ਹੈ, ਉਹ ਵਿੱਚ ਹੋਏਗਾ, ਅਲੱਗ ਹੋਏਗਾ?
ਉਹਦੇ ਚ ਨਾ ਜੀ, ਇੱਕ ਗੱਲ ਨੂੰ ਸਮਝੀਏ ਆਪਾਂ, ਜਿਹੜੀ ਸੈਂਟਰ ਦੀ ਜਿਹੜੀ ਸਕੀਮ ਹੈ ਉਹ ਬੜੀ ਲਿਮਟਿਡ ਹੈ, ਉਹਦੇ ਚ ਐਕਸਕਲੂਜਨਸ ਬਹੁਤ ਹੈ। ਉਹ ਸਿਰਫ 16.5 ਲੱਖ ਫੈਮਿਲੀਜ਼ ਹੈ, ਇਹਦੇ ਚ 65 ਲੱਖ ਫੈਮਿਲੀਜ਼ ਕਵਰਡ ਹੈ। ਉਹ SCCC families ਕਹਿੰਦੇ ਆ ਉਹਨੂੰ, ਵੀ ਜੇ ਕਿਸੇ ਕੋਲ ਸਕੂਟਰ ਹੈ ਤਾਂ ਉਹ ਨਹੀਂ ਆਊਗਾ, ਕਿਸੇ ਨੇ ਕੋਈ ਇਨਕਮ ਟੈਕਸ ਭਰਦਾ ਜਾਂ ਹੋਰ ਛੋਟੇ ਮੋਟੀਆਂ ਬੜੀਆਂ ਕੰਡੀਸ਼ਨਸ ਆ ਉਹਦੇ ਚ। ਪਰ ਉਹਦੇ ਘਰੇ ਏਸੀ ਲੱਗਿਆ ਹੋਇਆ ਤੇ ਉਹਨੇ ਕਾਰ ਰੱਖੀ ਹੋਈ ਆ ਤਾਂ ਉਹ ਸਾਰੇ ਕਵਰਡ ਨਹੀਂ ਹੋਣਗੇ ਉਹਦੇ ਚ। ਇਹਦੇ ਚ ਇਦਾਂ ਦਾ ਕੁਝ ਨਹੀਂ ਹੈ। ਹੁਣ ਅੱਜ ਕੱਲ੍ਹ ਜਿਵੇਂ ਅਸੀਂ 600 ਯੂਨਿਟ ਵੀ ਫ੍ਰੀ ਦਿੰਦੇ ਆ, ਸੋ ਗਰੀਬ ਬੰਦਿਆਂ ਦੇ ਵੀ ਤਾਂ ਏਸੀ ਲੱਗੇ ਹੋਏ ਆ ਨਾ ਜੀ, ਉਹ ਵੀ ਤਾਂ ਕਿਸੇ ਵੇਲੇ ਬੱਚਿਆਂ ਨੂੰ, ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਵੀ ਬੱਲਬ ਲੱਗੇ ਹੋਏ ਆ, ਉਹਨਾਂ ਦੇ ਵੀ ਹੋਰ ਚੀਜ਼ਾਂ ਹੁੰਦੀਆਂ। ਇਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਯੂਨੀਵਰਸਲ ਸਕੀਮ ਹੈ ਜਿਹੜੀ ਸਾਰਿਆਂ ਦੀ, ਜਿਹੜੀ ਸਰਬੱਤ ਦੇ ਭਲੇ ਵਾਲੀ ਸਕੀਮ ਹੈ ਇਹ। ਉਹ ਤਾਂ ਬਹੁਤ ਲਿਮਟਿਡ ਸਕੀਮ ਹੈ, ਉਹਦੇ 'ਚ ਮਰੀਜ਼ ਨੂੰ ਕੁਝ ਨਹੀਂ ਲੈਣਾ ਦੇਣਾ, ਕਾਰਡ ਇੱਕੋ ਹੀ ਹੋਊਗਾ, ਉਹ ਵੀ ਇਹਦੇ ਵਿੱਚ ਹੀ ਆ ਗਿਆ। ਉਹ 5 ਲੱਖ ਤੋਂ ਬਾਅਦ ਸਾਡਾ ਸ਼ੁਰੂ ਹੋ ਜਾਏਗਾ ਉੱਥੇ ਜੀ। ਉਹ ਅਸੀਂ ਸਾਰਾ ਸਰਕਾਰ ਨੇ ਕੰਮ ਕਰਨਾ, ਸਾਡੀਆਂ ਏਜੰਸੀਜ਼ ਨੇ ਕੰਮ ਕਰਨਾ, ਲੋਕਾਂ ਵਾਸਤੇ ਇੱਕੋ ਕਾਰਡ ਹੋਏਗਾ।
ਤੇ ਡਾਕਟਰ ਸਾਹਿਬ, ਕੀ ਕੀ ਡਾਕੂਮੈਂਟ ਕੀ ਕੀ ਚਾਹੀਦੇ ਬਣਵਾਉਣ ਵਾਸਤੇ?
ਇਹਦੇ ਵਾਸਤੇ ਸਿਰਫ ਇੱਕ ਆਧਾਰ ਕਾਰਡ ਤੇ ਵੋਟਰ ਕਾਰਡ ਦੋ ਚਾਹੀਦੇ ਆ। ਜੇ ਤੁਸੀਂ ਪਿੰਡ ਵਿੱਚ ਬਣਾਉਣਾ, ਕਾਮਨ ਸਰਵਿਸ ਸੈਂਟਰ ਤੇ ਜਾ ਕੇ ਬਣਾਉਣਾ, ਤਾਂ ਉਹਦੇ ਨਾਲ ਜਿਹੜਾ ਤੀਜਾ ਡਾਕੂਮੈਂਟ ਆ ਉਹ VLE slip ਹੋਏਗੀ। ਉਹ ਇਸ ਕਰਕੇ ਆ ਵੀ ਕੋਈ ਬੰਦਾ ਮਿਸ ਨਾ ਹੋ ਜਾਏ। ਪਹਿਲਾਂ ਜਿੰਨੇ ਸੀਗੇ ਸਾਰੇ ਬੰਦਿਆਂ ਦਾ ਵੀ ਤੇ 3000 ਦੇ ਬੰਦੇ, ਸਾਡੇ ਬੰਦੇ ਇਕੱਲੇ ਇਕੱਲੇ ਜਾ ਕੇ ਚੈੱਕ ਕਰਨਗੇ, ਮੌਪ ਅਪ ਰਾਊਂਡ ਹੋਣਗੇ। ਤੇ ਹਸਪਤਾਲ ਦੇ ਵਿੱਚ VLE slip ਦੀ ਬਜਾਏ ਹਸਪਤਾਲ ਦੀ ਸਲਿੱਪ ਹੋਏਗੀ, ਜਿੱਥੇ ਡਾਕਟਰ ਨੇ ਲਿਖਿਆ ਹੋਇਆ ਐਡਮਿਸ਼ਨ ਆ, ਜਿਹਨੂੰ ਦਾਖਲ ਕਰਨਾ ਉਹਦਾ ਬਣਨਾ, OPD ਵਾਲਿਆਂ ਦਾ।
ਦੇਖੋ, ਜਿਹੜੀ ਇਹ ਯੋਜਨਾ ਸ਼ੁਰੂ ਕੀ ਹੈ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦੀ ਅਗਵਾਈ ਵਿੱਚ ਇਹ ਸਕੀਮ ਸ਼ੁਰੂ ਹੋਈ ਹੈ, ਕਿਉਂਕਿ ਅਸੀਂ ਜਦੋਂ ਵੀ ਪਹਿਲਾਂ ਪਿੰਡਾਂ 'ਚ, ਮੁਹੱਲਿਆਂ 'ਚ ਜਾਂਦੇ ਸੀਗੇ, ਲੋਕ ਸਿਹਤ ਤੋਂ ਬੜੇ ਪਰੇਸ਼ਾਨ ਰਹਿੰਦੇ ਸੀ ਜੀ, ਇਲਾਜ ਅਸੀਂ ਕਿੱਥੋਂ ਕਰਾਈਏ? ਪਹਿਲਾਂ ਅਸੀਂ ਮੁਹੱਲਾ ਕਲੀਨਿਕ ਸ਼ੁਰੂ ਕੀਤੇ, ਹੁਣ ਇਹ ਜਿਹੜਾ ਸਿਹਤ ਯੋਜਨਾ ਕਾਰਡ ਸ਼ੁਰੂ ਹੋ ਰਿਹਾ ਹੈ, ਇਹ ਹਰ ਪਰਿਵਾਰ ਲਈ ਹੈ ਔਰ ਇਹਦੇ ਵਿੱਚ ਤਕਰੀਬਨ ਹਰ ਇਲਾਜ ਹੋਊਗਾ। ਜਿਵੇਂ ਤੁਸੀਂ ਕਹਿੰਦੇ ਹੋ ਵੀ ਆਯੁਸ਼ਮਾਨ ਕਾਰਡ 'ਚ ਇੱਕ ਲਿਮਿਟੇਸ਼ਨ ਸੀਗੀਆਂ, ਉਹ ਨਹੀਂ ਹੈ, ਸਾਰੇ ਇਲਾਜ ਹੋਣਗੇ। ਤਾਂ ਕਿ ਇੱਕ ਗਰੀਬ ਬੰਦੇ ਨੂੰ ਜੇ 10 ਲੱਖ ਦਾ ਕਾਰਡ ਬਣ ਗਿਆ, ਇੱਕ ਰੱਬ ਵਰਗਾ ਸਹਾਰਾ ਹੋ ਜਾਂਦਾ ਹੈ। ਨਹੀਂ ਕਿਸੇ ਨੂੰ ਬਿਮਾਰੀ ਠਮਾਰੀ ਆ ਜਾਂਦੀ ਹੈ ਤਾਂ ਪਹਿਲਾਂ ਉਹ ਸੋਚਦਾ ਮੈਂ ਕਰਜ਼ਾ ਕਿੱਥੋਂ ਲਵਾਂ, ਮੈਂ ਜ਼ਮੀਨ ਵੇਚਾਂ, ਮੈਂ ਆਪਦਾ ਕੁਝ ਵੇਚਾਂ। ਉਸ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਵੀ ਲੋਕਾਂ ਦੀ ਖੱਜਲ ਖੁਆਰੀ ਨਾ ਹੋਈ ਜਾਵੇ, ਪਰੇਸ਼ਾਨੀ ਨਾ ਹੋਵੇ, ਇਹ ਕਾਰਡ ਦੀ ਸ਼ੁਰੂਆਤ ਕੀਤੀ ਹੈ। ਰਾਜਪੁਰੇ 'ਚ ਕਾਰਡ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਡੇ ਮਾਨਯੋਗ ਐਸਐਮਓ ਸਾਹਿਬ, ਸਿਵਲ ਸਰਜਨ ਸਾਹਿਬ, ਸਾਰੀ ਟੀਮ ਇਹਨਾਂ ਦੀ ਲੱਗੀ ਹੋਈ ਹੈ ਹਸਪੀਟਲ ਦੀ। ਜਿਹੜੇ ਪੇਸ਼ੈਂਟ ਇੱਥੇ ਦਾਖਲ ਹੋ ਰਹੇ ਆ, ਉਹਨਾਂ ਦੇ ਬਣ ਰਹੇ ਆ। ਉਸ ਤੋਂ ਇਲਾਵਾ ਜਿਹੜੀ ਸਾਡੀ ਯੂਥ ਦੀ ਟੀਮ ਹੈ, ਇਹ ਘਰ ਘਰ ਜਾ ਕੇ ਸਭ ਦੀ ਰਜਿਸਟ੍ਰੇਸ਼ਨ ਕਰ ਰਹੀ ਹੈ ਔਰ ਉਸ ਤੋਂ ਬਾਅਦ ਸੀਐਸਸੀ ਸੈਂਟਰਾਂ 'ਚ ਇਹ ਕਾਰਡ ਬਣਦੇ ਹੈ। ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਦੀ ਹਾਂ ਕਿ ਇਹ ਕਾਰਡ ਜ਼ਰੂਰ ਬਣਾਓ। ਲੋਕਾਂ 'ਚ ਨਾ ਇੱਕ ਹੈ ਵੀ ਪਤਾ ਨਹੀਂ ਕਿੱਥੇ ਬਣਨਗੇ, ਕਿਵੇਂ ਬਣਨਗੇ, ਚੱਲਣਗੇ। ਇਹ ਪੰਜਾਬ ਗਵਰਨਮੈਂਟ ਹੈ, ਪੰਜਾਬ ਸਰਕਾਰ ਜੋ ਵਾਅਦਾ ਕਰਦੀ ਹੈ ਉਹ ਪੂਰਾ ਨਿਭਾਉਂਦੀ ਹੈ। ਅਸੀਂ ਜਿਹੜੇ ਇੰਸ਼ੋਰੈਂਸ ਕੰਪਨੀ ਉਹਨਾਂ ਕੋਲੇ ਆਲਰੇਡੀ ਪੈਸਾ ਦੇ ਚੁੱਕੇ ਹਾਂ ਤਾਂ ਕਿ ਇਹ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਆਪਦਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਸੀਐਸਸੀ ਸੈਂਟਰਾਂ 'ਚ ਜਾਓ ਤੇ ਆਪਦੇ ਕਾਰਡ ਬਣਾਓ।